ਇੱਕ ਵਾਰ ਫੇਰ ਤੋਂ ਅਸੀਂ ਤੁਹਾਨੂੰ ਖਰੜ ਦੇ ਵਾਰਡ ਨੰਬਰ ਛੇ ਸਵਰਾਜ ਨਗਰ ਗਲੀ ਨੰਬਰ ਗਿਆਰਾਂ 'ਚ ਇੱਕ ਵਾਰ ਫੇਰ ਤੋਂ ਅਸੀਂ ਤੁਹਾਨੂੰ ਲੈ ਕੇ ਆਏ ਹਾਂ। ਕਹਿੰਦੇ ਨੇ ਉਰੇ ਇੱਕ ਲੜਕੀ ਦਾ ਕੁਝ ਦਿਨਾਂ ਦੇ ਵਿੱਚ ਵਿਆਹ ਏ ਤੇ ਗਲੀ ਜਿਹੜੀ ਆ ਬਣਨ ਲੱਗੀ ਸੀ ਸੜਕ ਤੇ ਕੰਮ ਜਿਹੜਾ ਹੈ ਰੋਕ ਦਿੱਤਾ ਗਿਆ। ਕਿਸੇ ਨੇ ਸ਼ਿਕਾਇਤ ਕੀਤੀ, ਕਹਿੰਦੇ ਨੇ ਉੱਚ ਅਧਿਕਾਰੀਆਂ ਨੂੰ ਸਰਕਾਰ ਦੇ ਕਿਸੇ ਨੁਮਾਇੰਦੇ ਦਾ ਫੋਨ ਆਇਆ, ਉਸ ਤੋਂ ਬਾਅਦ ਜਿਹੜਾ ਕੰਮ ਰੋਕ ਦਿੱਤਾ। ਇੱਕ ਵਾਰ ਅਸੀਂ ਤੁਹਾਨੂੰ ਵਾਰਡ ਨੰਬਰ ਛੇ ਸਵਰਾਜ ਨਗਰ ਗਲੀ ਨੰਬਰ ਗਿਆਰਾਂ ਦੇ ਹਾਲਾਤ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਇਹ ਇਹ ਹਾਲਾਤ ਨੇ, ਤੁਸੀਂ ਦੇਖ ਰਹੇ ਹੋ ਵਾਰਡ ਨੰਬਰ ਛੇ ਸਵਰਾਜ ਨਗਰ ਗਲੀ ਨੰਬਰ ਗਿਆਰਾਂ ਦੇ ਹੈ। ਜਦੋਂ ਕੰਮ ਰੋਕ ਦਿੱਤਾ ਤਾਂ ਜਿਹੜੇ ਉਰੇ ਹਾਲਾਤ ਨੇ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜਾ ਪੱਟਿਆ ਪਿਆ ਏ। ਤੇ ਕੁਝ ਦਿਨਾਂ ਦੇ ਵਿੱਚ ਜਿਹੜਾ ਹੈ ਉਰੇ ਇੱਕ ਲੜਕੀ ਦਾ ਜਿਹੜਾ ਹੈ ਵਿਆਹ ਏ। ਇਹ ਇਸ ਜਿਹੜੇ ਘਰ ਦੇ ਵਿੱਚ ਜਿਹੜਾ ਵਿਆਹ ਏ ਤੇ ਕੁਝ ਦਿਨਾਂ ਦੇ ਵਿੱਚ ਮਹਿਮਾਨ ਆਣੇ ਸ਼ੁਰੂ ਹੋ ਜਾਣਗੇ ਤੇ ਲੋਕਾਂ ਦੇ ਵਿੱਚ ਜਿਹੜਾ ਭਾਰੀ ਰੋਸ਼ ਹੈ, ਕਿਉਂ ਰੋਸ਼ ਹੈ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਦੇ ਵਿਆਹ ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ ਹੋ ਜੀ?
ਬੇਨਤੀ ਇਹ ਹੈਗੀ ਜੀ, ਮੇਰੀਆਂ ਦੋ ਬੇਟੀਆਂ ਦੀ ਸ਼ਾਦੀ ਹੈ ਜੀ, ਠੀਕ ਹੈ, ਤੋ ਅਸੀਂ ਬਹੁਤ ਪਰੇਸ਼ਾਨ ਹੈ ਇਸ ਮਸਲੇ, ਬੜੀ ਮੁਸ਼ਕਲ ਨਾਲ ਬੜੇ ਕੰਮ ਬੜੇ ਟਾਈਮ ਦਾ ਕੰਮ ਬੰਦ ਬੰਦ ਕਰਾਇਆ ਹੋਇਆ ਸੀਗਾ ਇਹਨਾਂ ਨੇ। ਤੋ ਉਹ ਹੁਣ ਹੁਣ ਅਸੀਂ ਬੜੀ ਮੁਸ਼ਕਲ ਨਾਲ ਰਿਕੁਐਸਟ ਉੱਠ ਕੇ ਕੀਤੀ, ਤੋ ਹੁਣ ਕੰਮ ਸਾਡਾ ਸ਼ੁਰੂ ਹੋਇਆ ਸੀਗਾ। ਤਾਂ ਇਹਨਾਂ ਬੰਦਿਆਂ ਨੇ ਨਾ ਫਿਰ ਗਲੀ ਗਲੀ ਦੇ ਕੁਝ ਬੰਦਿਆਂ ਨੇ, ਜਿਹੜੇ ਬੰਦੇ ਇਦਾਂ ਦੇ ਸ਼ਰਾਰਤੀ ਹੈਗੇ ਆ, ਇਹਨਾਂ ਬੰਦਿਆਂ ਨੇ ਆਪਣਾ ਕੰਮ ਰੁਕਵਾਤਾ ਜੀ।
ਪਤਾ ਲੱਗਿਆ ਪਤਾ ਲੱਗਿਆ ਕਿ ਕੁਝ ਦਿਨਾਂ ਦੇ ਵਿੱਚ ਤੁਹਾਡੀ ਬੇਟੀ ਦਾ ਜਿਹੜਾ ਹੈ ਵਿਆਹ ਹੈ।
ਇੱਕ ਦਾ ਨਹੀਂ ਜੀ, ਦੋ ਬੇਟੀਆਂ ਦਾ ਵਿਆਹ ਜੀ, ਇਕੱਠੀਆਂ ਦਾ, ਦੋ ਬੇਟੀਆਂ ਦਾ ਵਿਆਹ ਜੀ। ਹਾਂਜੀ, ਇਹ ਇਹ ਕਾਰਡ ਹੈ ਜੀ ਉਹਦਾ ਬੇਟੀ ਦਾ, ਇਹ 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 ਕਾਰਡ ਹੈ ਜੀ ਬੇਟੀਆਂ ਦੇ।
ਤੁਸੀਂ ਦੇਖ ਰਹੇ ਹੋ ਕਿ ਕਾਰਡ ਵੀ ਜਿਹੜਾ ਉਹਨਾਂ ਦੇ ਹੱਥ ਦੇ ਵਿੱਚ ਹੈ ਤੇ ਐਮਸੀ ਨੇ ਰਜਿੰਦਰ ਲੰਬਰਦਾਰ ਜੀ ਜਿਹੜੇ ਉਹ ਵੀ ਜਿਹੜੇ ਇਹਨਾਂ ਦੇ ਨਾਲ ਨੇ। ਤੇ ਫਿਰ ਕਿੰਨੀ ਕੁ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ?
ਬਹੁਤ ਜ਼ਿਆਦਾ ਹੈ ਜੀ। ਹੁਣ ਤੁਸੀਂ ਆਪ ਤੁਸੀਂ ਆਪ ਹੀ ਹਿਸਾਬ ਲਾ ਲਓ ਜੀ, ਆਪ ਹੀ ਹਿਸਾਬ ਲਾ ਲਓ, ਜਿਸ ਘਰ ਦੇ ਆਪਣਾ ਵਿੱਚ ਵਿਆਹ ਹੋਵੇ, ਆਪਣਾ ਮਹਿਮਾਨ ਆਣੇ ਆ, ਸਭ ਕੁਝ, ਆਪਣਾ ਗਲੀ ਦਾ ਬਹੁਤ ਬੁਰਾ ਹਾਲ ਹੈ ਜੀ। ਅਸੀਂ ਅਸੀਂ ਕਿੱਥੇ ਬਿਠਾਉਂਗੇ ਉਹਨਾਂ ਨੂੰ ਬੰਦਿਆਂ ਨੂੰ ਜਿਹੜੇ ਬੰਦੇ ਆਣੇ ਆ?
ਅਗਰ ਨਹੀਂ, ਇਹ ਕਹਿੰਦੇ ਨੇ ਲੋਕ, ਕਈ ਕਹਿੰਦੇ ਨੇ ਕਿ ਐਮਸੀ ਦਾ ਜਿਹੜਾ ਕੰਮ ਹੁੰਦਾ ਹੈ ਕਿ ਐਮਸੀ ਜਿਹੜਾ ਹੈ ਕੰਮ ਕਰਵਾਉਂਦਾ, ਪਰ ਐਮਸੀ ਸਾਹਿਬ ਤਾਂ ਤੁਹਾਡੇ ਨਾਲ ਖੜੇ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਬੜੀ ਦਿੱਕਤ ਹੈ ਜੀ। ਇਹ ਇਹਨਾਂ ਦੀ ਮਿਹਰਬਾਨੀ ਨਾਲ ਹੀ ਕੰਮ ਕੰਮ ਸਾਡਾ ਸ਼ੁਰੂ ਹੋਇਆ ਜੀ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਜਾ ਕੇ ਵੀ ਜੀ ਬੇਟੀਆਂ ਦੀ ਮੈਰਿਜ ਹੈ, ਸਾਡਾ ਵੀ ਇੰਨੇ ਟਾਈਮ ਦਾ ਕੰਮ ਬੰਦ ਹੋਇਆ ਹੋਇਆ, ਵੀ ਤੁਸੀਂ ਆਪਣਾ ਸਟਾਰਟ ਕਰਵਾਓ ਜੀ। ਇਹ ਇਹਨਾਂ ਨੇ ਬੜੇ ਐਫਰਟਸ ਕੀਤੇ ਜੀ ਔਰ ਇਹਨਾਂ ਦੀ ਮਿਹਰਬਾਨੀ ਨਾਲ ਹੀ ਆਪਣਾ ਕੰਮ ਸਟਾਰਟ ਹੋ ਗਿਆ ਸੀਗਾ। ਤੋ ਸ਼ਰਾਰਤੀ ਜਿਹੜੇ ਬੰਦੇ ਹੈਗੇ ਉਹਨਾਂ ਨੇ ਬੰਦ ਕਰਵਾਤਾ ਜੀ।
ਤੇ ਹੁਣ ਜਿਹੜਾ ਹੈ ਕੰਮ ਬੰਦ ਹੋਣ ਦੇ ਨਾਲ ਜਿਹੜਾ ਹੈ ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਬਹੁਤ ਬੜਾ ਦੁੱਖ ਹੋ ਰਿਹਾ, ਬਹੁਤ ਬੜਾ ਦੁੱਖ ਹੋ ਰਿਹਾ। ਇਹ ਇਹ ਤੁਸੀਂ ਉਸ ਬੰਦੇ ਨੂੰ ਪੁੱਛੋ ਜੀ ਜਿਹਦੀਆਂ ਬੇਟੀਆਂ ਦੇ ਵਿਆਹ ਹੈ, ਉਸ ਬੰਦੇ ਨੂੰ ਪੁੱਛੋ ਵੀ ਕਿੱਦਾਂ ਦੇ ਹਾਲਾਤ ਹੋ ਸਕਦੇ ਆ। ਸਾਨੂੰ ਤਾਂ ਨੀਂਦ ਨਹੀਂ ਆ ਰਹੀ ਜੀ ਰਾਤ ਦਿਨ, ਅਸੀਂ ਤਾਂ ਪਰੇਸ਼ਾਨ ਹੈ, ਬਹੁਤ ਜ਼ਿਆਦਾ ਪਰੇਸ਼ਾਨ ਹੈ ਜੀ।
ਕਿਉਂ ਪਰੇਸ਼ਾਨ ਕਿਉਂ?
ਮੈਂ ਮੈਂ ਪਰੇਸ਼ਾਨ ਜਦ ਮੈਂ ਇੱਥੇ ਇੱਥੇ ਕਿੱਥੇ ਬਿਠਾਉਂਗੇ ਜੀ ਮਹਿਮਾਨ ਆਪਾਂ, ਕਿੱਥੇ ਟੈਂਟ ਲਾਵਾਂਗੇ, ਕਿੱਥੇ ਕੀ ਕਰਾਂਗੇ ਜੀ, ਕਿੱਥੇ ਬਿਠਾਵਾਂਗੇ? ਇਹ ਇੱਧਰ ਟਾਈਲਾਂ ਪਈਆਂ ਹੋਈਆਂ, ਮੋਹਰੇ ਰੇਤ ਪਿਆ ਹੋਇਆ ਜੀ, ਤੁਹਾਡੇ ਸਾਹਮਣੇ ਹੀ ਕਿੰਨਾ ਬੁਰਾ ਹਾਲ ਹੈ ਜੀ।
ਜੇ ਬਾਈ ਚਾਂਸ ਬਾਈ ਚਾਂਸ ਉਸ ਦਿਨ ਕਿਤੇ ਬਾਰਿਸ਼ ਆ ਗਈ, ਫਿਰ ਫਿਰ ਤਾਂ ਜੀ ਅੰਦਰ ਜਾਣਾ ਮੁਸ਼ਕਲ ਹੋ ਜਾਣਾ ਜੀ।
ਹਾਂ, ਚਿੱਕੜ ਹੋ
ਹਾਂਜੀ ਹਾਂਜੀ ਆਪਣੇ ਚਿੱਕੜ ਹੋ ਜਾਏਗਾ, ਚਿੱਕੜ ਹੋ ਜਾਏਗਾ।
ਤੇ ਹੁਣ ਜਿਨ੍ਹਾਂ ਨੇ ਕੰਮ ਰੁਕਵਾਇਆ ਏ ਜਾਂ ਸਰਕਾਰ ਦੇ ਕੀ ਕਹਿੰਦੇ ਉੱਚ ਅਧਿਕਾਰੀ ਦੇ ਕਿਸੇ ਨੇ, ਸਰਕਾਰੀ ਬੰਦੇ ਨੇ ਕੰਮ ਰੁਕਵਾਇਆ ਜੀ?
ਅ, ਇਸ ਤਰ੍ਹਾਂ ਜੀ ਸਾਨੂੰ ਇਹ ਅ, ਜੋ ਸਾਡੇ ਸੁਣਨੇ ਚ ਆਇਆ ਹੈਗਾ ਵੀ ਇੱਥੇ ਦੇ ਬੰਦਿਆਂ ਨੇ, ਇੱਥੇ ਦੇ ਸਾਡੇ ਗਲੀ ਦੇ ਬੰਦਿਆਂ ਨੇ, ਕਿਸੇ ਨੇ ਸ਼ਰਾਰਤੀ ਬੰਦਿਆਂ ਨੇ ਉਹ, ਅ, ਅ, ਆਪਣਾ ਆਮ ਆਦਮੀ ਅ, ਆਮ ਆਦਮੀ ਦੇ ਕੋਈ ਬੰਦੇ ਬੰਦੇ ਹੈਗੇ ਆ, ਅ, ਉਹ, ਅ, ਉਹਨਾਂ ਦਾ ਨਾਮ ਆਪਣਾ ਪ੍ਰਭਜੋਤ, ਉਹ ਉਹਨਾਂ ਦਾ ਇੱਥੇ ਇਸ ਗਲੀ ਨਾਲ ਕੋਈ ਲੇਗਾ ਦੇਗਾ ਨਹੀਂ ਜੀ ਹੈ। ਉਹ ਅਲੱਗ ਬ- ਬਹੁਤ ਦੂਰ ਸਾਈਡ ਤੇ ਰਹਿੰਦੇ ਆ, ਇੱਥੇ ਉਹਨਾਂ ਦਾ ਕੋਈ ਕੋਈ ਮਤਲਬ ਨਹੀਂ। ਅ, ਉਹਨਾਂ ਬੰਦਿਆਂ ਨੇ ਅ, ਆਪਣਾ ਐਮਐਲਏ ਸਾਹਿਬ ਨੂੰ ਅਪਰੋਚ ਕੀਤਾ, ਅ, ਮੈਡਮ ਨੂੰ, ਤੋ ਉਹਨਾਂ ਉਹਨਾਂ ਨੇ ਫੋਨ ਕੀਤਾ ਅ, ਅ, ਬੜੇ ਅਧਿਕਾਰੀਆਂ ਨੂੰ, ਬੜੇ ਅਫਸਰਾਂ ਨੂੰ ਫੋਨ ਕੀਤਾ ਦਫ਼ਤਰ 'ਚ ਵੀ ਜਿਹੜਾ ਕੰਮ ਚੱਲ ਰਿਹਾ ਉਹਨੂੰ ਉਹਨੂੰ ਰੋਕ ਦਿਓ।
ਕਈ ਵਾਰ ਕਈ ਵਾਰ ਐ ਹੁੰਦਾ ਨਾ ਕਿ ਆ ਆਪਾਂ ਕਹਿ ਜ਼ਰੂਰ ਦਿੰਦੇ ਆ ਕਿ ਆਮ ਆਦਮੀ, ਕਈ ਵਾਰ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦਾ ਜਾਣਬੁੱਝ ਕੇ ਆਮ ਆਦਮੀ ਪਾਰਟੀ ਦਾ ਨਾਮ ਲੈ ਦੇਵੇ ਕੋਈ।
ਇਹ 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 ਇਸ ਦਾ ਨਹੀਂ ਜੀ ਸਾਨੂੰ ਪਤਾ, ਪਰ ਸਾਨੂੰ ਅ, ਪਹਿਲਾਂ ਉਹ ਬ- ਉਹ ਬੰਦਾ ਇੱਥੇ ਆ ਕੇ ਮੀਟਿੰਗਾਂ ਲੈਂਦਾ ਰਿਹਾ ਜੀ ਗਲੀ 'ਚ। ਉਸ ਬੰਦੇ ਨੇ ਸਾਰਿਆਂ ਨੂੰ ਕਿਹਾ ਵੀ ਅਸੀਂ ਇਦਾਂ ਕਰਾਵਾਂਗੇ, ਇਦਾਂ ਕਰਾਵਾਂਗੇ। ਅ, ਸਾਨੂੰ ਸੱਤ ਅੱਠ ਮਹੀਨੇ ਹੋ ਗਏ ਜੀ ਉਹਨਾਂ ਦਾ ਇੰਤਜ਼ਾਰ ਕਰਦਿਆਂ ਨੂੰ, ਅ, ਤੋਂ ਅ, ਅ, ਅੱਜ ਤੱਕ ਕੋਈ ਅ, ਅ, ਹੱਲ ਨਹੀਂ ਹੋਇਆ, ਕੋਈ ਹੱਲ ਨਹੀਂ ਹੋਇਆ।
ਅਗਰ ਅਗਰ ਹੁਣ ਵੀ ਹੱਲ ਨਹੀਂ ਹੁੰਦਾ ਫਿਰ ਕੀ ਕਰੋਗੇ ਜੀ?
ਮੈਂ- ਫਿਰ ਤਾਂ ਫਿਰ- ਫਿਰ ਤਾਂ ਜੀ ਇਹੀ ਆ ਵੀ ਅਸੀਂ ਅ, ਜਿੱਥੇ ਵੀ ਸਾਨੂੰ ਜਾਣਾ ਪਊਗਾ ਅਸੀਂ ਜਾਵਾਂਗੇ ਜੀ, ਠੀਕ ਹੈ ਨਾ। ਅਸੀਂ ਤਾਂ ਆਪਣਾ ਜਿਹੜਾ ਅ, ਸਾਨੂੰ ਪ੍ਰੋਬਲਮ ਆ ਰਹੀ ਆ ਉਹ ਉਹ ਤਾਂ ਦੱਸਾਂਗੇ ਨਾ ਆਪਾਂ ਹਰ ਇੱਕ ਨੂੰ।
ਕੋਈ ਤਾਂ ਰਸਤਾ ਨਿਕਲੇਗਾ ਇਹਦਾ।
ਹਾਂਜੀ ਹਾਂ।
ਹਾਂ, ਤੁਸੀਂ ਦੇਖ ਰਹੇ ਹੋ ਕਿ ਵਾਰਡ ਨੰਬਰ ਛੇ ਗਲੀ ਨੰਬਰ ਗਿਆਰਾਂ ਦੇ ਇਹ ਹਾਲਾਤ ਨੇ। ਕਹਿੰਦੇ ਨੇ ਇਸ ਘਰ ਦੇ ਵਿੱਚ ਜਿਹੜਾ ਹੈ ਲੜਕੀ ਦੀ ਜਿਹੜੀ ਹੈ ਕੁਝ ਦਿਨਾਂ ਦੇ ਵਿੱਚ ਸ਼ਾਦੀ ਹੋਣੀ ਹੈ ਤੇ ਸ਼ਾਦੀ ਵਾਲੇ ਘਰ ਦੇ ਮੂਹਰੇ ਦੇ ਹਾਲਾਤ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਰੇਤਾ ਜਿਹੜਾ ਪਿਆ ਹੈ, ਟਾਈਲਾਂ ਜਿਹੜੀਆਂ ਪਈਆਂ ਨੇ ਔਰ ਘਰ ਦੇ ਲਾਗ ਜਿਹੜਾ ਹੈ ਕਿ ਇਸ ਘਰ ਦੇ ਵਿੱਚ ਜਿਹੜਾ ਹੈ ਲੜਕੀ ਦਾ ਜਿਹੜਾ ਹੈ ਕੁਝ ਦਿਨਾਂ ਦੇ ਵਿੱਚ ਜਿਹੜੀ ਸ਼ਾਦੀ ਹੋਣੀ ਹੈ, ਪਰ ਕੰਮ ਜਿਹੜਾ ਰੋਕ ਦਿੱਤਾ। ਕਹਿੰਦੇ ਨੇ ਅਗਰ ਖੁਦਾ ਨਾ ਖਾਸਤਾ ਅਗਰ ਬਾਰਿਸ਼ ਆ ਜਾਏ ਤੇ ਰਿਸ਼ਤੇਦਾਰ ਵੀ ਜਿਹੜੇ ਕੁਝ ਦਿਨਾਂ ਦੇ ਵਿੱਚ ਆਣੇ ਸ਼ੁਰੂ ਹੋ ਜਾਣਗੇ ਤੇ ਉਹਨਾਂ ਨੂੰ ਅਸੀਂ ਕਿੱਥੇ ਬਿਠਾਵਾਂਗੇ, ਕੀ ਕਰਾਂਗੇ? ਕਹਿੰਦੇ ਨੇ ਰੇਤਾ ਪਿਆ, ਟੈਲਾਂ ਪਈਆਂ, ਸਾਡਾ ਜਿਹੜਾ ਹੈ ਜਲੂਸ ਜਿਹੜਾ ਇੱਕ ਕਿਸਮ ਦਾ ਜਿਹੜਾ ਇਹਨਾਂ ਦਾ ਨਿਕਲਿਆ ਹੋਇਆ ਹੈ ਤੇ ਕੰਮ ਜਿਹੜਾ ਕਿਸੇ ਅ, ਸ਼ਰਾਰਤੀ ਅਨਸਰ ਦੇ ਵੱਲੋਂ ਰੋਕੇ। ਸਰਦਾਰ ਜੀ ਸਾਡੇ ਨਾਲ ਨੇ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਪੜੋਸੀ ਹੋ ਜੀ।
ਅਸੀਂ ਵੀ ਪੜੋਸੀ ਆ ਜੀ, ਬਣਨੀ ਚਾਹੀਦੀ ਹੈ ਜੀ ਗਲੀ ਸਾਡੇ ਵਾਸਤੇ ਜ਼ਰੂਰੀ ਹੈ ਜੀ।
ਹੂੰ
ਇੱਕ ਸਾਲ ਦੇ ਕਰੀਬ ਹੋ ਜਾਣਾ ਅਗਲੇ ਮਹੀਨੇ ਮਾਰਚ 'ਚ ਜੀ, ਸਾਲ ਹੋ ਗਿਆ ਪੱਟੀ ਪਈ ਨੂੰ।
ਹੂੰ ਨਹੀਂ, ਕਹਿੰਦੇ ਵਿਆਹ ਵੀ ਹੈ ਕੁਛ।
ਵਿਆਹ ਇਹਨਾਂ ਦੇ ਪੜੋਸੀ ਦੇ ਵਿਆਹ ਜੀ, ਦੋ ਕੁੜੀਆਂ ਦਾ, ਲੜਕੀਆਂ ਦਾ ਪਹਿਲੀ ਤਰੀਕ ਤੇ ਵਿਆਹ ਚਾਲੂ ਹੋ ਜਾਣਾ ਜੀ ਇਹਨਾਂ ਦਾ।
ਹਾਂਜੀ, ਅੱਛਾ, ਹਾਂ।
ਪੰਜ ਸੱਤ ਦਸ ਦਿਨ ਰਹਿ ਗਏ ਵਿੱਚੇ, ਮੁੜ ਕੇ ਵਿਆਹ ਪ੍ਰਾਹੁਣੇ ਦਾ ਆਣੇ ਚਾਲੂ ਹੋ ਜਾਣੇ ਆ ਜੀ। ਕਿੱਥੇ ਬਿਠਾਵਾਂਗੇ ਪ੍ਰਾਹੁਣਿਆਂ ਨੂੰ ਇੱਥੇ? ਸਾਰੀ ਗਲੀ ਦੀ ਕੁੜੀਆਂ ਦਾ ਹੀ ਵਿਆਹ ਜੀ, ਇਹਨਾਂ ਦੀ ਇਕੱਲੀ- ਇਹਨਾਂ ਦੀ ਇਕੱਲੀ ਬੇਟੀਆਂ ਦਾ ਨਹੀਂ, ਸਾਰੀ ਸਾਰੇ ਅਸੀਂ ਵਿਆਹ ਵਾਲੇ ਸਾਹਮਣੇ ਚ ਇਹਨਾਂ ਦੀ ਸਾਹਮਣੇ ਚ।
ਤੇ ਤੁਹਾਡੇ ਕਹਿਣ ਦਾ ਮਤਲਬ ਜਿਨ੍ਹਾਂ ਨੇ ਵੀ ਕੰਮ ਰੁਕਵਾਇਆ ਏ ਉਹਨਾਂ ਨੂੰ ਵੀ ਸੋਚਣਾ ਚਾਹੀਦਾ, ਉਹਨਾਂ ਦੀ ਵੀ ਬੇਟੀ ਹੈ।
ਉਹਨਾਂ ਨੂੰ ਵੀ ਉਹਨਾਂ ਨੂੰ ਵੀ ਰਿਕੁਐਸਟ ਇਹੀ ਆ ਵੀ ਕਿਸੇ ਤੇ ਰਹਿਮ ਕਰੋ ਮਾੜਾ ਮੋਟਾ।
ਹਾਂ
ਉਹਨਾਂ ਦੀ ਵੀ ਇਹੀ ਰਿਕੁਐਸਟ ਆ ਵੀ ਰਹਿਮ ਕਰੋ। ਇਹ ਅੱਜ ਇਹਨਾਂ ਦੀ ਬੇਟੀਆਂ ਦਾ, ਕੱਲ ਨੂੰ ਸਾਡੇ ਵੀ ਆ। ਬੇਟੀਆਂ ਸਾਰੀਆਂ ਸਭ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ।
ਬਿਲਕੁਲ ਬਿਲਕੁਲ, ਇਹਨਾਂ ਨੇ ਕਿਹਾ ਕਿ ਬੇਟੀ ਇਹਨਾਂ ਦੀ ਨਹੀਂ ਹੈਗੀ, ਕਿ ਬੇਟੀਆਂ ਸਾਡੀਆਂ ਵੀ ਹੈਗੀਆਂ ਐ। ਪਰ ਜੇ ਆਪਾਂ ਗੱਲ ਕਰੀਏ, ਐਮਸੀ ਸਾਹਿਬ ਵੀ ਸਾਡੇ ਨਾਲ ਹੈ। ਐਮਸੀ ਸਾਹਿਬ, ਤੁਸੀਂ ਵੀ ਜਿਹੜੇ ਹੈ ਇਹਨਾਂ ਦੇ ਨਾਲ ਜਿਹੜੇ ਲੱਗੇ ਹੋਏ ਹੋ, ਕੰਮ ਕਹਿੰਦੇ ਤੁਸੀਂ ਸ਼ੁਰੂ ਕਰਾਇਆ ਤਾਂ ਪਰ ਹੁਣ ਜਿਹੜਾ ਬੰਦ ਹੋ ਗਿਆ ਏ।
ਦੇਖੋ ਜੀ, ਇਹ ਵਾਰਡ ਮੇਰਾ ਪਰਿਵਾਰ ਹੈ। ਜਿਹੜੀ ਬੇਟੀ ਦੀ ਇਹਨਾਂ ਦੀ ਬੇਟੀ ਹੈ, ਉਹ ਮੇਰੀ ਬੇਟੀ ਹੈ, ਮੇਰਾ ਪਰਿਵਾਰ ਹੈ। ਜੇ ਉਹ ਦਿੱਕਤ ਚ ਆਉਣਗੇ ਤਾਂ ਮੈਨੂੰ ਪਹਿਲਾਂ ਤਕਲੀਫ ਹੋਵੇਗੀ। ਮੈਨੂੰ ਦੋ ਦਿਨ ਹੋ ਗਏ, ਮੈਨੂੰ ਨੀਂਦ ਨਹੀਂ ਆਈ, ਕਿਉਂਕਿ ਮੈਨੂੰ ਪਤਾ ਵੀ ਜਿਹਦੇ ਘਰ ਵਿਆਹ ਹੁੰਦਾ, ਅਗਲਾ ਉਸੇ ਵੇਲੇ ਫੋਨ ਕਰਦਾ ਵੀ ਸਾਡੇ ਸਫਾਈ ਕਰਾ ਦਿਓ। ਇੱਥੇ ਸਫਾਈ ਕੀ ਕਰਾਵਾਂਗੇ ਦੱਸੋ? ਅਸੀਂ ਨਰਕ ਚੱਲਿਆ ਪਿਆ ਅਗਲੇ ਦੇ ਘਰੇ। ਕਿੱਥੋਂ ਬਰਾਤ ਕਿੱਥੇ ਬਿਠਾਏਗਾ ਬੰਦਾ, ਮੇਲ ਕਿੱਥੇ ਬਿਠਾਏਗਾ ਬੰਦਾ? ਇਹਨਾਂ ਨੂੰ ਲੋਕਾਂ ਨੂੰ ਇਹ ਪਾਪ ਕਰ ਰਹੇ ਆ, ਇਹਨਾਂ ਨੂੰ ਜਮਾਂ ਹੀ ਰੱਬ ਦਾ ਤੋਂ ਡਰ ਨਹੀਂ। ਜਿਹੜੇ ਗਲੀ ਜਿੰਨਾ ਰਕਵਾਈ ਹੈ, ਅਸੀਂ ਤਾਂ ਫਿਰ ਵੀ ਹੱਥ ਜੋੜਦੇ ਪਏ ਆ। ਦੂਸਰੀ ਗੱਲ, ਅੱਜ ਝੂਠ ਦਾ ਨਿਤਾਰਾ ਕਰਨ ਆਏ ਆ। ਜਿਹੜਾ ਇਹਨਾਂ ਨੇ ਬੰਦਿਆਂ ਨੇ ਬਿਆਨ ਦਿੱਤਾ, ਜਿਨ੍ਹਾਂ ਰਕਾਈ ਗਲੀ, ਉਹਨਾਂ ਬਿਆਨ ਦਿੱਤਾ ਵੀ ਇਸ ਗਲੀ 'ਚ ਰੇਨ ਵਾਟਰ ਪਾਈਪ ਨਹੀਂ ਪਏ। ਉਹੀ ਅਸੀਂ ਝੂਠ ਦਾ ਨਿਤਾਰਾ ਕਰਨ ਆਏ ਆ। ਉਹ ਬੰਦੇ ਲੱਗੇ ਹੋਏ ਆ ਸਾਹਮਣੇ, ਉਹ ਦੇਖ ਲਓ ਸਾਹਮਣੇ ਰੋਡ ਗਲੀ ਨੰਗੀ ਹੋ ਗਈ ਹੈ। ਥੱਲੇ ਕੱਢ ਕੇ ਹੁਣੇ ਅਸੀਂ ਪਾਈਪ ਦਿਖਾਉਣਾ ਵੀ ਕਿੰਨੇ ਇੰਚੀ ਦਾ ਪਾਈਪ ਪਾਣੀ ਵਾਲਾ ਪਿਆ ਹੋਇਆ। ਪਾਣੀ ਦਾ ਲੱਗ ਪਿਆ, ਸੀਵਰੇਜ ਦਾ ਲੱਗ ਪਿਆ, ਸਾਰੇ ਪਾਈਪ ਪਹਿਲਾਂ ਪਏ ਹੋਏ, ਸਿਰਫ ਟਾਈਲਾਂ ਦਾ ਕੰਮ ਪਾਸ ਹੋਇਆ, ਉਹ ਕਰਨ ਲੱਗੇ ਸੀ, ਉਹ ਬੰਦ ਕਰਾਤਾ। ਮੇਰੀ ਅੱਜ ਮੈਂ ਖਰੜ ਨਿਵਾਸੀਆਂ ਦੇ ਅੱਗੇ, ਸਾਰਿਆਂ ਦੇ ਅੱਗੇ ਉਹ ਬੰਦਿਆਂ ਨੂੰ ਬੇਨਤੀ ਕਰਨ ਲੱਗਾ ਵੀ ਤੁਹਾਡੀ ਮੇਰੇ ਨਾਲ ਕੋਈ ਰੰਜਿਸ਼ ਹੈ, ਤੁਸੀਂ ਮੈਨੂੰ ਅੰਦਰ ਕਰਾ ਦਿਓ, ਪਰਚਾ ਕਰਾ ਦਿਓ, ਮੈਨੂੰ ਮਾਰ ਦਿਓ, ਮੈਨੂੰ ਜਾਤੀ ਤੌਰ ਤੇ ਮੈਨੂੰ ਤਕਲੀਫ ਪਹੁੰਚਾਓ, ਮੈਨੂੰ ਕੋਈ ਦਿੱਕਤ ਨਹੀਂ, ਪਰ ਮੇਰੇ ਵਾਰਡ ਨੂੰ ਕਿਉਂ ਤੰਗ ਕਰਦੇ, ਮੇਰੇ ਲੋਕਾਂ ਨੂੰ ਕਿਉਂ ਤੰਗ ਕਰ ਰਹੇ ਹੋ?
ਤੁਸੀਂ ਸੁਣੇ ਲਿਆ, ਰਜਿੰਦਰ ਲੰਬੜਦਾਰ ਜੀ ਕਹਿੰਦੇ ਨੇ ਕਿ ਅਗਰ ਕਿਸੇ ਨੂੰ ਜਾਤੀ ਦੁਸ਼ਮਣੀ ਹੈ ਤਾਂ ਮੇਰੇ ਨਾਲ ਉਹ ਜਾਤੀ ਦੁਸ਼ਮਣੀ ਜਿਹੜੀ ਹੈ ਨਿਭਾਵੇ, ਮੈਨੂੰ ਜਿਹੜਾ ਹੈ ਚਾਹੇ ਮੈਨੂੰ ਮਾਰ ਦੇਵੇ, ਪਰ ਮੇਰੇ ਵਾਰਡ ਦੇ ਵਸਨੀਕਾਂ ਨੂੰ ਕਿਉਂ ਦੁੱਖ ਦੇ ਰਹੇ ਹੋ? ਕਿਉਂਕਿ ਬੇਟੀ ਦੀ ਸ਼ਾਦੀ, ਇਹ ਬੇਟੀਆਂ ਤਾਂ ਕਹਿੰਦੇ ਨੇ ਸਾਰਿਆਂ ਦੀ ਬਰਾਬਰ ਹੀ ਮੰਨੀਆਂ ਜਾਂਦੀਆਂ ਨੇ, ਪਰ ਜਿਸਨੇ ਵੀ ਕੰਮ ਰੁਕਵਾਇਆ ਕਿ ਉਸ ਨੂੰ ਜਰਾ ਵੀ ਤਰਸ ਨਹੀਂ ਆਇਆ ਜੀ।
ਦੇਖੋ ਜੀ, ਮਹੱਲੇ ਵਿੱਚ ਬੇਟੀ ਦੀ ਸ਼ਾਦੀ ਹੋਵੇ ਤਾਂ ਸਾਰਿਆਂ ਦੀ ਸਾਂਝੀ ਧੀ ਭੈਣ ਹੁੰਦੀ, ਸਾਰੇ ਨਾਲ ਲੱਗ ਕੇ ਕੰਮ ਖੁਸ਼ੀ-ਖੁਸ਼ੀ ਕਰਾਉਂਦੇ ਵੀ ਧੀ ਧਿਆਣੀ ਦਾ ਵਿਆਹ। ਪਰ ਇਹ ਬੰਦਿਆਂ ਨੂੰ ਉਹੀ ਤਾਂ ਮੈਂ ਕਰ ਰਿਹਾ ਵੀ ਪਾਪੀ ਬੰਦੇ, ਇਹਨਾਂ ਨੂੰ ਰੱਬ ਤੋਂ ਡਰ ਨਹੀਂ ਲੱਗ ਰਿਹਾ। ਇਹਨਾਂ ਘਰੇ ਵੀ ਧੀਆਂ ਹੈਗੀਆਂ, ਜੇ ਕੱਲ ਨੂੰ ਇਹਨਾਂ ਨਾਲ ਹੋਏ ਇਹੀ ਤਰੀਕੇ ਨਾਲ, ਉਹਨਾਂ ਦੇ ਘਰ ਦੇ ਅੱਗੇ ਇਸ ਤਰ੍ਹਾਂ ਹੋ ਜੇ ਤੇ ਇਹਨਾਂ ਦੇ ਕੀ ਹਾਲਾਤ ਹੋਣਗੇ? ਇਹ ਬਿਲਕੁਲ ਰੱਬ ਤੋਂ ਡਰਨਾ ਬੰਦ। ਅੱਤ ਤੇ ਰੱਬ ਦਾ ਵੈਰ ਹੁੰਦਾ ਕਹਿੰਦੇ, ਉਹ ਅੱਤ ਹੋ ਚੁੱਕੀ ਹੈ ਇਸ ਟਾਈਮ, ਅੱਤ ਹੋ ਚੁੱਕੀ। ਮੈਡਮ ਅਨਮੋਲ ਗਗਨਮਾਨ ਜੀ ਜਿਹੜੇ ਸਾਡੇ ਐਮਐਲਏ ਆ, ਦੇਖੋ ਪਹਿਲਾਂ ਜਿਹੜੇ ਰਾਜੇ ਹੁੰਦੇ ਸੀ ਉਹਨਾਂ ਦੀ ਪ੍ਰਜਾ ਹੁੰਦੀ ਸੀ, ਰਾਜੇ ਦੇ ਅੱਗੇ ਰਿਕੁਐਸਟ ਕਰਦੇ ਸੀ। ਹੁਣ ਜਿਹੜੇ ਐਮਐਲਏ ਆ ਉਹਦੀ ਪ੍ਰਜਾ, ਅਸੀਂ ਸਾਰੇ ਉਹਨਾਂ ਦੀ ਪ੍ਰਜਾ ਆ। ਦੇਖੋ ਕਿੰਨੇ ਲੋਕ ਤਕਲੀਫ ਵਿੱਚ। ਇੱਕ ਤੁਹਾਨੂੰ ਸ਼ਰਾਰਤੀ ਬੰਦਾ ਉੱਠ ਕੇ ਗਲਤ ਤੁਹਾਨੂੰ ਗਾਈਡ ਕਰਕੇ ਕੰਮ ਬੰਦ ਕਰਾ ਦਿੰਦਾ। ਮੇਰੀ ਪਲੀਜ਼ ਬੇਨਤੀ ਹੈ, ਸਾਰਿਆਂ ਦੇ ਦੁੱਖ ਦਰਦ ਵੇਖੋ, ਆਪਦੀ ਤੁਹਾਡੀ ਪ੍ਰਜਾ, ਅਸੀਂ ਅਸੀਂ ਤੁਹਾਡੇ ਨਾਲ ਆ। ਪਰ ਦੇਖੋ ਇੱਕ ਬੰਦੇ ਦੇ ਪਿੱਛੇ ਕਹਿੰਦੇ ਇੱਕ ਮੱਛੀ ਸਾਰਾ ਤਲਾਅ ਗੰਦਾ ਕਰ ਦਿੰਦੀ, ਉਹ ਇੱਕ ਇੱਕ ਮੱਛੀ ਨੇ ਸਾਰਾ ਤਲਾਅ ਗੰਦਾ ਕੀਤਾ ਹੋਇਆ।
ਹਾਂ, ਫਿਲਹਾਲ ਕਹਿੰਦੇ ਨੇ ਰਾਜੇ ਮਹਾਰਾਜਿਆਂ ਦੀ ਜਿਹੜੀ ਪਰਜਾ ਆਉਂਦੀ ਸੀ ਤੇ ਐਮਸੀ ਸਾਹਿਬ ਕਹਿੰਦੇ ਨੇ ਇਹ ਵੀ ਸਾਡੀ ਪਰਜਾ। ਇੱਕ ਵਾਰ ਅਸੀਂ ਤੁਹਾਨੂੰ ਦਿਖਾਵਾਂਗੇ ਸੀਵਰੇਜ ਦਾ ਜਿਹੜਾ ਢੱਕਣ ਜਿਹੜਾ ਪੱਟ ਦਿੱਤਾ ਗਿਆ ਏ, ਤੇ ਇਹ ਤੁਸੀਂ ਦੇਖ ਰਹੇ ਹੋ ਕਿ ਰੇਨ ਵਾਟਰ ਦੀ ਜਿਹੜੀ ਹੈ ਪਾਈਪ ਜਿਹੜੀ ਹੈ ਸਰਿਆਂ ਪਈ ਹੋਈ ਹੈ, ਜਿਸ ਕਾਰਨ ਕਹਿੰਦੇ ਨੇ ਰੇਨ ਵਾਟਰ ਦੀ ਪਾਈਪ ਨਾ ਪੈਣ ਕਰਕੇ ਇਹ ਕੰਮ ਰੋਕਿਆ ਦਾ। ਫਿਲਹਾਲ ਰੇਨ ਵਾਟਰ ਦੀ ਤੇ ਲੰਬੜਦਾਰ ਜੀ, ਰੇਨ ਵਾਟਰ ਤਾਂ ਕਹਿੰਦੇ ਇੱਧਰ ਪਿਆ ਹੋਇਆ, ਸੀਵਰੇਜ ਕਿੱਧਰ ਪਿਆ ਹੋਇਆ?
ਸੀਵਰੇਜ ਦੂਸਰੀ ਪਾਸੇ ਪਿਆ ਜੀ। ਇਹ ਡੇਢ ਫੁੱਟ ਦਾ ਪਾਈਪ ਹੈ।
ਅੱਛਾ,
ਸਾਰੇ ਖਰੜ ਖਰੜ ਨਿਵਾਸੀਆਂ ਨੂੰ ਪਤਾ ਵੀ ਅੱਠ ਇੰਚੀ ਤੋਂ ਵੱਧ ਪਾਈਪ ਕਿਸੇ ਗਲੀ 'ਚ ਨਹੀਂ ਪੈਂਦਾ। ਇਹ ਇੱਥੇ ਡੇਢ ਫੁੱਟ ਦਾ ਪਾਈਪ ਪਿਆ ਹੋਇਆ ਸਿਰਫ ਬਰਸਾਤੀ ਪਾਣੀ ਦੇ ਨਿਗਾਨ ਲਈ। ਡੇਢ ਫੁੱਟ ਦਾ ਪਹਿਲਾਂ ਪਾਈਪ ਆਇਆ, ਇੱਥੇ ਹੋਰ ਪਾਈਪ ਕਿੱਥੋਂ ਪੈ ਜਾਣਗੇ?
ਤੇ ਪਾਣੀ ਤਾਂ ਹੁਣ ਵੀ ਚੱਲ ਰਿਹਾ ਥੋੜਾ ਥੋੜਾ।
ਆ ਬਿਲਕੁਲ ਜੀ ਚੱਲ ਰਿਹਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਠੀਕ ਹੈ ਨਾ?
ਹਾਂ
ਇਹ ਤਾਂ ਬਿਲਕੁਲ ਰਾਜਨੀਤੀ ਹੋ ਰਹੀ, ਗੰਦੀ ਰਾਜਨੀਤੀ ਜਿਹਨੂੰ ਕਵਾਂਗਾ ਉਹ ਹੋ ਰਹੀ ਹੈ। ਆਹ ਝੂਠ ਦਾ ਨਿਤਾਰਾ ਤੁਹਾਡੇ ਸਾਹਮਣੇ ਹੋ ਗਿਆ ਵੀ ਕਹਿੰਦੇ ਬਰਸਾਤੀ ਪਾਈਪ ਨਹੀਂ ਪਏ। ਆਹ ਦੇਖ ਲਓ, ਬਰਸਾਤੀ ਪਾਈਪ ਤੁਹਾਡੇ ਸਾਹਮਣੇ ਖੋਲ ਕੇ ਅਸੀਂ ਦਿਖਾ ਦਿੱਤੇ, ਇਹਨਾਂ ਦਾ ਝੂਠ ਦਾ ਪਰਦਾਫਾਸ਼ ਕਰ ਦਿੱਤਾ। ਤੁਸੀਂ ਆਪਣੇ ਦੂਸਰੀ ਗੱਲ ਇਹ ਆ ਵੀ ਉਹ ਬੰਦੇ ਕਹਿ ਰਹੇ ਦੁਬਾਰਾ ਪਾਈਪ ਪਾਓ ਤੇ ਦੁਬਾਰਾ ਦੁਬਾਰਾ ਪੱਟ ਕੇ ਅੱਸੀ ਪਰਸੈਂਟ ਕੰਮ ਹੋ ਚੁੱਕਾ, ਦੁਬਾਰਾ ਪੱਟ ਕੇ ਕਿਸ ਹਿਸਾਬ ਨਾਲ ਕਮੇਟੀ ਕੰਮ ਕਰੇਗੀ?
ਹੂੰ
ਇੱਕ ਐਸਟੀਮੇਟ ਪਿਆ ਸਿਰਫ ਟਾਈਲਾਂ ਦਾ, ਦੁਬਾਰਾ ਗਲੀ ਨੂੰ ਪੱਟ ਕੇ ਪੈਸੇ ਕਿੱਥੋਂ ਲਿਆਉਣਗੇ?
ਹੂੰ ਹੂੰ
ਇਹ ਐਸਟੀਮੇਟ ਮੈਂ ਇਹ ਵੀ ਦੱਸਣ ਲੱਗਾ, ਅੱਜ ਇਹ ਵੀ ਰਿਕਾਰਡਿੰਗ ਹੋ ਜੇ, ਜਿਹੜਾ ਐਸਟੀਮੇਟ ਪਿਆ ਤਿੰਨ ਗਲੀਆਂ ਦਾ ਐਸਟੀਮੇਟ ਪਿਆ ਹੋਇਆ ਸਿਰਫ ਟਾਈਲਾਂ ਦੇ ਕੰਮ ਦਾ, ਠੀਕ ਹੈ ਜੀ।
ਹਾਂਜੀ ਹਾਂ ਹਾਂਜੀ
ਔਰ ਅੱਧੀ ਨਾਲੋਂ ਜ਼ਿਆਦਾ ਗਲੀ ਬਣ ਚੁੱਕੀ। ਹੁਣ ਬੰਦੇ ਕਹਿੰਦੇ ਪੱਟ ਕੇ ਸਾਰੀ ਦੁਬਾਰਾ ਬਣਾਓ, ਪੈਸੇ ਕਿੱਥੋਂ ਆਉਣਗੇ? ਜਾਂ ਤਾਂ ਮੇਰੀਆਂ ਦੂਜੀਆਂ ਗਲੀਆਂ ਦਾ ਕੰਮ ਬੰਦ ਹੋਏਗਾ, ਇੱਕੋ ਗਲੀ 'ਚ ਸਾਰੇ ਪੈਸੇ ਲੱਗ ਜਾਣਗੇ,
ਬੋਲੋ।
ਹੋਰ ਪੈਸੇ ਠੇਕੇਦਾਰ ਨੂੰ ਕਿੱਥੋਂ ਦਿੱਤੇ ਜਾਣਗੇ?
ਹੂੰ
ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨ ਲੱਗਾ, ਪੈਸੇ ਤਾਂ ਆਪਾਂ ਇੱਥੋਂ ਦੇਣੇ ਆ ਨਾ, ਜੋ ਪਾਸ ਹੋਇਆ ਟੈਂਡਰ ਮੁਤਾਬਕ ਜੋ ਕੰਮ ਹੋਇਆ, ਜੇ ਉਸ ਮੁਤਾਬਕ ਕਰਾਂਗੇ ਪੈਸੇ ਤਾਂ ਹੀ ਦੇਵਾਂਗੇ ਨਾ। ਜੇ ਦੁਬਾਰਾ ਪੱਟ ਕੇ ਇਹਨੂੰ ਲਾ ਦਾਂਗੇ ਤੇ ਪੈਸੇ ਕਿੱਥੋਂ ਦੇਣੇ ਠੇਕੇਦਾਰ ਨੂੰ? ਨੰਬਰ ਗੱਲ ਦੂਸਰੀ ਵੀ ਜੇ ਇੱਕ ਗਲੀ ਪੱਟ ਕੇ ਅੱਜ ਇਹਨਾਂ ਦੇ ਕਹਿਣ ਤੇ ਦੁਬਾਰਾ ਲਾਉਨੇ ਆ ਤੇ ਫਿਰ ਹਰੇਕ ਗਲੀ ਵਾਲਾ ਕਹੇਗਾ ਵੀ ਨਹੀਂ ਅਸੀਂ ਪੁਰਾਣੀ ਟਾਇਲ ਨਹੀਂ ਲਾਉਣੀ, ਸਾਡੇ ਪੈਪ ਦੋ ਸਾਲ ਹੋਏ ਸਾਡੇ ਪੈਪਾਂ ਨੂੰ, ਦੁਬਾਰਾ ਪੈਪਾਂ ਪਾਓ। ਇਹ ਤਾਂ ਰੀਤ ਫੜੀ ਜਾਊਗੀ। ਇਸ ਕਰਕੇ ਜੋ ਰੈਗੂਲੇਸ਼ਨ ਰੂਲਾਂ ਦੇ ਮੁਤਾਬਕ ਕਮੇਟੀ ਦੇ ਜੋ ਜਿਸ ਹਿਸਾਬ ਨਾਲ ਐਸਟੀਮੇਟ ਬਣਿਆ ਹੋਇਆ ਉਸੇ ਮੁਤਾਬਕ ਕੰਮ ਕਰਾਇਆ ਜਾਵੇ, ਕਿਉਂਕਿ ਮੇਰੀਆਂ ਇਸ ਗਲੀ ਦੇ ਨਾਲ ਮੇਰੀਆਂ ਤਿੰਨ ਗਲੀਆਂ ਦੇ ਹੋਰ ਵੀ ਇਹ ਇਸੇ ਐਸਟੀਮੇਟ 'ਚ ਕੰਮ ਹੈ, ਉਹ ਵੀ ਮੈਂ ਕਰਾਉਣਾ। ਮੈਂ ਉਹਨਾਂ ਨੂੰ ਕੀ ਜਵਾਬ ਦਿਆਂਗਾ ਜੇ ਇੱਕੋ ਗਲੀ 'ਚ ਸਾਰੇ ਪੈਸੇ ਲਿਆ ਦਾਂਗਾ ਮੈਂ?
ਬਿਲਕੁਲ, ਤੁਸੀਂ ਦੇਖ ਹੀ ਲਿਆ, ਕਹਿੰਦੇ ਨੇ ਕਿ ਰੇਨ ਵਾਟਰ ਦੀ ਜਿਹੜੀ ਹੈ ਕਹਿੰਦੇ ਤੇ ਪਾਈਪ ਨਹੀਂ ਪਈ ਹੋਈ। ਫਿਲਹਾਲ ਜਿਹੜਾ ਹੈ ਇਹਨਾਂ ਦੇ ਵੱਲੋਂ ਜਿਹੜਾ ਹੈ ਢੱਕਣ ਚੱਕ ਕੇ ਰੇਨ ਵਾਟਰ ਦੀ ਪਾਈਪ ਵੀ ਜਿਹੜੀ ਦਿਖਾ ਦਿੱਤੀ ਗਈ ਹੈ। ਡੇਢ ਫੁੱਟ ਦੀ ਜਿਹੜੀ ਹੈ ਰੇਨ ਵਾਟਰ ਦੀ ਪਾਈਪ ਪਈ ਹੈ, ਫਿਰ ਵੀ ਜਿਹੜੇ ਨੇ ਕਹਿੰਦੇ ਕੰਮ ਜਿਹੜਾ ਰੁਕਵਾ ਦਿੱਤਾ, ਜਿਸ ਕਾਰਨ ਜਿਹੜੀ ਸ਼ਾਦੀ ਵਾਲੇ ਘਰ ਦੇ ਵਿੱਚ ਜਿਹੜਾ ਉਹਨਾਂ ਦੀ ਰਾਤਾਂ ਦੀ ਨੀਂਦਰਾਂ ਜਿਹੜੀਆਂ ਨੇ ਉੜ ਚੁੱਕੀਆਂ ਨੇ, ਕਿਉਂਕਿ ਕੁਝ ਦਿਨਾਂ ਦੇ ਵਿੱਚ ਲੜਕੀ ਦਾ ਵਿਆਹ ਹੈ ਤੇ ਹਾਲਾਤ ਤੁਹਾਨੂੰ ਅਸੀਂ ਦਿਖਾ ਦਿੱਤੇ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਹੁਣ ਰੇਨ ਵਾਟਰ ਦੀ ਪਾਈਪ ਵੀ ਸਾਹਮਣੇ ਆ ਗਈ ਹੈ।
ਸਭ ਕੁਝ ਕਲੀਅਰ ਹੈ ਜੀ, ਸੀਵਰੇਜ ਵੀ ਪਿਆ ਹੋਇਆ, ਰੇਨ ਵਾਟਰ ਦਾ ਵੀ ਪਿਆ ਹੋਇਆ, ਵਾਟਰ ਸਪਲਾਈ ਵੀ ਪਾਣੀ ਪਿਆ ਹੋਇਆ ਹੈਗਾ, ਪਰੰਤੂ ਕੁਝ ਬੰਦਿਆਂ ਨੇ ਇਸ ਗਲੀ ਨੂੰ ਆਪਣੇ ਕੁਝ ਹਿਤੈਸ਼ਾਂ ਦੀ ਖਾਤਰ ਇਹਨੂੰ ਕੰਮ ਨੂੰ ਬੰਦ ਕਰਾਇਆ, ਰੋਕਿਆ ਹੈਗਾ।
ਹਾਂ ਹੂੰ ਹੂੰ ਹੂੰ
ਔਰ ਇਹ ਇਕੱਲੇ ਸਾਡੇ ਭਾਈ ਸਾਹਿਬ ਨੂੰ, ਚਰਨ ਸਿੰਘ ਨੂੰ ਹੀ ਪ੍ਰੋਬਲਮ ਨਹੀਂ ਹੈ, ਇਹ ਸਾਨੂੰ ਸਾਰਿਆਂ ਨੂੰ ਪ੍ਰੋਬਲਮ ਹੈ। ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੈਗੀਆਂ। ਕੱਲ ਨੂੰ ਜਿਹਨੇ ਰੋਕਿਆ ਹੈਗਾ ਉਸਦੇ ਵੀ ਘਰ ਵੀ ਲੜਕੀਆਂ ਹੈਗੀਆਂ, ਉਹਨਾਂ ਦੀ ਵੀ ਸ਼ਾਦੀ ਹੋਣੀ ਹੈਗੀ ਹੈ। ਇਸ ਤਰ੍ਹਾਂ ਦੀ ਕਾਰਵਾਈ ਨਾ ਕੀਤੀ ਜਾਵੇ। ਅਸੀਂ ਪ੍ਰਸ਼ਾਸਨ ਅੱਗੇ, ਕੋਲੋਂ ਔਰ ਆਪਣੇ ਐਮਐਲਏ ਸਾਹਿਬ ਕੋਲੋਂ ਵੀ ਔਰ ਬੇਨਤੀ ਕਰਦੇ ਹਾਂ ਕਿ ਇਸ ਗਲੀ ਦਾ ਕੰਮ ਜਲਦੀ ਤੋਂ ਜਲਦੀ ਪੂਰਾ ਕਰ ਦਿੱਤਾ ਜਾਵੇ, ਤਾਂ ਕਿ ਜਿਹੜੀ ਹੈਗੀ ਹੈ ਇੱਥੇ ਦੇ ਚਰਨ ਸਿੰਘ ਨੂੰ ਜਿਹੜੀ ਹੈਗੀ ਹੈ ਰਾਹਤ ਮਿਲ ਜਾਵੇ ਔਰ ਆਪਣੇ ਸ਼ਾਦੀ ਵਾਸਤੇ ਉਹਨਾਂ ਦਾ ਧਿਆਨ ਰਵੇ, ਨਾ ਕਿ ਗਲੀ ਦੇ ਕੰਮ ਕਰਾਉਣ ਵਾਸਤੇ ਧਿਆਨ ਰਵੇ।
ਹਾਂ, ਤੁਸੀਂ ਦੇਖ ਹੀ ਲਿਆ ਕਿ ਕਹਿੰਦੇ ਨੇ ਚਰਨ ਸਿੰਘ ਦੀ ਬੇਟੀ ਦਾ ਕੁਛ ਹੀ ਦਿਨਾਂ ਦੇ ਵਿੱਚ ਜਿਹੜਾ ਹੈ ਸ਼ੁਭ ਕਾਰਜ ਜਿਹੜੇ ਨੇ, ਵਿਆਹ ਜਿਹੜੇ ਆਨੰਦ ਕਾਰਜ ਕੀਤੇ ਜਾਣੇ ਨੇ, ਵਿਆਹ ਹੋਣਾ ਏ ਤੇ ਉਸ ਦੇ ਹਾਲਾਤ ਤੁਹਾਨੂੰ ਅਸੀਂ ਗਲੀ ਦੇ ਦਿਖਾਏ। ਕਹਿੰਦੇ ਧੀਆਂ ਭੈਣਾਂ ਸਭ ਦੀਆਂ ਜਿਹੜੀਆਂ ਨੇ ਸਾਂਝੀਆਂ ਹੋਣੀਆਂ ਚਾਹੀਦੀਆਂ। ਐਮਐਲਏ ਸਾਹਿਬ ਨੂੰ ਵੀ ਸੋਚਣਾ ਚਾਹੀਦਾ ਕਿ ਇੱਕ ਸ਼ਾਦੀ ਵਾਲੇ ਘਰ ਦੇ ਮੂਹਰੇ ਜਿਹੜਾ ਕੰਮ ਰੁਕਵਾ ਦਿੱਤਾ, ਕਿਸੇ ਸ਼ਰਾਰਤੀ ਅਨਸਰ ਨੇ ਫੋਨ ਕੀਤਾ। ਸਭ ਤੋਂ ਪਹਿਲਾਂ ਤਹਿਕੀਕਾਤ ਕਰਨੀ ਚਾਹੀਦੀ ਸੀ ਕਿ ਰੇਨ ਵਾਟਰ ਦੀ ਜਾਂ ਸੀਵਰੇਜ ਦੀ ਪਾਈਪ ਪਈ ਹੈ ਨਹੀਂ। ਦੋਨੇ ਪਾਈਪਾਂ ਜਿਹੜੀਆਂ ਪਈ ਹੋਣ ਦੇ ਬਾਵਜੂਦ ਵੀ ਜਿਹੜਾ ਇਹ ਕੰਮ ਰੁਕਵਾ ਦਿੱਤਾ ਹੈ। ਇੱਕ ਹੋਰ ਵੀ ਆਪਾਂ ਗੱਲਬਾਤ ਕਰਾਂਗੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਘਰ ਦੇ ਬਿਲਕੁਲ ਨਜ਼ਦੀਕ ਹੈ ਜੀ।
ਮੈਂ ਉਹੀ ਕਹਿੰਦਾ ਜੀ ਭਈ ਦੇਖੋ, ਧੀਆਂ ਭੈਣਾਂ ਸਾਰੀਆਂ ਸਾਂਝੀ ਹੈ। ਇਹ ਤਾਂ ਘਰ ਦੇ ਮੂਹਰੇ ਤਾਂ ਕਮ ਸੇ ਕਮ ਕੰਮ ਜੇ ਰੋਕਣਾ ਵੀ ਥਾ ਤਾਂ ਘਰ ਦੇ ਮੂਹਰੇ ਤਾਂ ਹੋਣ ਦੇਣਾ ਚਾਹੀਦਾ ਸੀ ਕਮ ਸੇ ਕਮ। ਜੇ ਉਹਨਾਂ ਨੇ ਟੈਂਟ ਕਿੱਥੇ ਲਾਣਾ, ਮੂਹਰੇ ਟੈਲਾਂ ਪਈਆਂ ਹੋਈਆਂ, ਕਿਸੇ ਪਾਸੇ ਰਸਤਾ ਨਹੀਂ। ਜੇ ਉਹਨਾਂ ਦੀ ਗ- ਗੱਡੀ ਉਹ ਖੜਦੀ ਸੀ, ਉਹ ਵਿਚਾਰੇ ਗੱਡੀ ਦੂਰ ਕਰ ਜਾ ਕੇ ਖੜੀ ਕਰ- ਕਰਦੇ ਆ। ਸੌ ਦਿੱਕਤਾਂ ਹੈ ਤੇ ਥੋੜਾ ਬਹੁਤ ਆਦਮੀ ਨੂੰ ਸੋਚਣਾ ਹੀ ਚਾਹੀਦਾ ਜੇ ਕੰਮ ਰੋਕਿਆ।
ਅਗਰ ਅਗਰ ਹਵਾ ਚੱਲਦੀ ਹੈ ਤਾਂ ਰੇਤਾ ਜਿਹੜਾ ਹੈ ਘਰਾਂ ਦੇ ਬਜ਼ੁਰਗਾਂ ਦੀ ਅੱਖਾਂ ਦੇ ਵਿੱਚ ਵੀ ਜਾਂਦਾ।
ਬਿਲਕੁਲ ਜੀ ਬਿਲਕੁਲ, ਅੰਦਰ ਵੜਦਾ ਰੇਤਾ ਅੱਖਾਂ ਦੇ ਵਿੱਚ, ਬਹੁਤ ਬੁਰੀ ਹਾਲਤ ਹੁੰਦੀ ਹੈ।
ਹਾਂ
ਇਹ ਤਾਂ ਸੋਚਣਾ ਚਾਹੀਦਾ, ਇਦਾਂ ਨਹੀਂ ਕਰਨਾ ਚਾਹੀਦਾ। ਮੈਂ ਤਾਂ ਇਹ ਕਹਿੰਦਾ ਵੀ ਅ, ਸੋਚ ਵਿਚਾਰ ਕਰਕੇ ਉਹਨਾਂ ਨੂੰ ਚਾਹੀਦਾ ਵੀ ਆਪੇ ਰਿਕੁਐਸਟ ਕਰਨ ਵੀ ਹਾਂਜੀ ਕੰਮ ਚ- ਚਾਲੂ ਕਰ ਦਿਓ।
ਬਿਲਕੁਲ, ਤੁਸੀਂ ਦੇਖ ਹੀ ਲਿਆ ਕਿ ਇੱਕ ਵਾਰ ਫੇਰ ਤੋਂ ਜਿਹੜਾ ਇਹਨਾਂ ਲੋਕਾਂ ਦੇ ਵੱਲੋਂ ਐਮਐਲਏ ਸਾਹਿਬ ਤੇ ਲੈ ਕੇ ਨਗਰ ਕੌਂਸਲ ਨੂੰ ਵੀ ਜਿਹੜੀ ਹੈ ਅਪੀਲ ਕੀਤੀ ਗਈ ਹੈ ਤੇ ਹੋਰ ਸਮਾਜ ਸੇਵੀਆਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਸ਼ਾਦੀ ਵਾਲੇ ਘਰ ਨੂੰ ਦੇਖਦੇ ਹੋਏ ਇਹਨਾਂ ਦੇ ਨਾਲ ਲੱਗੇ ਅਤੇ ਨਾਲ ਲਾ ਕੇ ਇਸ ਗਲੀ ਦਾ ਜਿਹੜਾ ਰੁਕਿਆ ਕੰਮ ਹੈ ਉਹ ਨੇਪਰੇ ਜਿਹੜਾ ਹੈ ਚੜਾਉਣਾ ਚਾਹੀਦਾ, ਕਿਉਂਕਿ ਧੀਆਂ ਭੈਣਾਂ ਜਿਹੜੀਆਂ ਹੈ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਫਿਲਹਾਲ ਚਰਨ ਸਿੰਘ ਦੀ ਰਾਤਾਂ ਦੀ ਨੀਂਦ ਜਿਹੜੀ ਹੈ ਉੱਡ ਚੁੱਕੀ ਹੈ, ਕਿਉਂਕਿ ਕੁਝ ਦਿਨਾਂ ਦੇ ਵਿੱਚ ਜਿਹੜਾ ਹੈ ਲੜਕੀ ਦਾ ਜਿਹੜਾ ਵਿਆਹ ਹੋਣਾ ਹੈ ਤੇ ਵਿਆਹ ਵਾਲੇ ਘਰ ਦੇ ਮੂਹਰੇ ਦੇ ਹਾਲਾਤ ਅਸੀਂ ਤੁਹਾਨੂੰ ਦਿਖਾਏ ਆ। ਇੱਕ ਵਾਰ ਫੇਰ ਤੋਂ ਅਸੀਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ ਕਿ ਇਸ ਘਰ ਦੇ ਵਿੱਚ ਜਿਹੜਾ ਹੈ ਇਸ ਘਰ ਦੇ ਵਿੱਚ ਜਿਹੜਾ ਹੈ ਲੜਕੀ ਦਾ ਵਿਆਹ ਹੋਣਾ ਹੈ ਤੇ ਉਸ ਦੇ ਹਾਲਾਤ ਨੇ ਜਿਹੜੇ ਗਲੀ ਦੇ ਤੁਸੀਂ ਦੇਖ ਰਹੇ ਹੋ, ਟੈਲਾਂ ਮੂਹਰੇ ਰੱਖੀਆਂ ਹੋਈਆਂ ਨੇ, ਟੈਲਾਂ ਦੇ ਨਾਲ ਨਾਲ ਰੇਤਾ ਜਿਹੜਾ ਪਿਆ ਹੋਇਆ ਹੈ। ਸਾਰੇ ਲੋਕ ਸਮਾਜ ਸੇਵੀ ਤੇ ਲੈ ਕੇ ਐਮਸੀ ਰਜਿੰਦਰ ਲੰਬਰਦਾਰ ਜੀ ਤੱਕ ਜਿਹੜੇ ਨੇ ਇਹਨਾਂ ਦੇ ਨਾਲ ਦੁੱਖ ਦੇ ਇਸ ਦੁਖੇ ਹੈ ਇੱਕ ਕਿਸਮ ਦਾ, ਕਿਉਂਕਿ ਵਿਆਹ ਵਾਲੇ ਘਰ ਦੇ ਵਿੱਚ ਵਿਆਹ ਵਾਲੇ ਘਰ ਦੇ ਵਿੱਚ ਜਿਹੜਾ ਹੈ ਖੁਸ਼ੀ ਦੇ ਮੌਕੇ ਜਿਹੜਾ ਇਸ ਟਾਈਮ ਜਿਹੜਾ ਜਿਹੜੇ ਉਹਨਾਂ ਦੀ ਰਾਤਾਂ ਦੀ ਨੀਂਦ ਉੜ ਗਈ ਕਿ ਅਗਰ ਰਿਸ਼ਤੇਦਾਰ ਆਉਣਗੇ ਤਾਂ ਉਹ ਕੀ ਕਹਿਣਗੇ, ਕਿਉਂਕਿ ਘਰ ਦੇ ਮੂਹਰੇ ਜਿਹੜਾ ਹੈ ਬਿਲਕੁਲ ਫਰੰਟ ਦੇ ਮੂਹਰੇ ਜਿਹੜੀਆਂ ਟੈਲਾਂ ਗੇਰੀਆਂ ਪਈਆਂ ਨੇ, ਰੇਤਾ ਗੇਰਿਆ ਪਿਆ ਹੈ। ਫਿਲਹਾਲ ਜਿਹੜਾ ਹੈ ਕੰਮ ਜਿਹੜਾ ਹੈ ਬੰਦ ਹੋ ਚੁੱਕਿਆ ਹੈ ਤੇ ਸਾਡੇ ਚੈਨਲ ਦੇ ਵੱਲੋਂ ਵੀ ਗਗਨ ਬੀਬੀ ਗਗਨ ਅਨਮੋਲ ਮਾਨ ਜੋ ਐਮਐਲਏ ਨੇ ਉਹਨਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ, ਨਗਰ ਕੌਂਸਲ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਘਰ ਨੂੰ ਦੇਖਦੇ ਹੋਏ, ਇਹਨਾਂ ਦੀ ਬੇਟੀ ਦੀ ਸ਼ਾਦੀ ਨੂੰ ਦੇਖਦੇ ਹੋਏ ਜਲਦ ਤੋਂ ਜਲਦ ਇਸ ਜਿਹੜਾ ਹੈ ਗਲੀ ਦਾ ਜਿਹੜਾ ਹੈ ਰੁਕਿਆ ਹੋਇਆ ਕੰਮ ਜਿਹੜਾ ਨੇਪਰੇ ਚਾੜਨਾ ਚਾਹੀਦਾ ਹੈ, ਤਾਂ ਜੋ ਵਿਆਹ ਸ਼ਾਦੀ ਦੇ ਵਿੱਚ ਜਿਹੜਾ ਹੈ ਕੋਈ ਅੜਚਨ ਨਾ ਆਵੇ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।